ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ ਜੈਤੋ ਦਾ ਮੋਰਚਾ ਫਤਿਹ ਹੋਣ ਤੋਂ ਬਾਅਦ ਵਿੱਚ ਘੜਿਆਲ ਨਗਰ ਆ ਗਏ ਨੇ। ਘੜਿਆਲ ਨਗਰ ਤੋਂ ਸ਼ਿਮਲੇ ਚਲੇ ਜਾਂਦੇ ਨੇ। ਉੱਧਰ ਜਦੋਂ ਸੰਗਤਾਂ ਅੰਮ੍ਰਿਤ ਸੰਚਾਰ ਕਰਾਉਂਦੇ ਨੇ, ਕਥਾ ਕੀਰਤਨ ਸਰਵਣ ਕਰਾਉਂਦੇ, ਸੰਗਤਾਂ ਆਉਣ ਨਹੀਂ ਦਿੰਦੀਆਂ। ਫਿਰ ਮਹਾਂਪੁਰਖ ਇੱਧਰ ਘੜਿਆਲ ਆ ਜਾਂਦੇ ਨੇ ਸਿਆਲ ਵਿੱਚ। ਸੋ ਸੇ ਘੜਿਆਲ ਨਗਰ ਵਿੱਚ ਮਹਾਂਪੁਰਖ ਬਾਬੇ ਛੱਜਾ ਸਿੰਘ ਦੇ ਪਾਸ ਹਨ। ਇੱਥੇ ਸਰਦਾਰ ਪ੍ਰਤਾਪ ਸਿੰਘ ਜਿਹੜੇ ਸ਼ਹੀਦ ਹੋਏ ਸੀਗੇ ਸ੍ਰੀ ਪੰਜਾ ਸਾਹਿਬ ਸਟੇਸ਼ਨ ਤੇ ਗੱਡੀ ਨੂੰ ਰੋਕਣ ਵਾਸਤੇ, ਅਕਾਲੀ ਜਥੇ ਨੂੰ ਪ੍ਰਸ਼ਾਦਾ ਛਕਾਉਣ ਵਾਸਤੇ ਅਕਾਲੀ ਕੈਦੀਆਂ ਨੂੰ, ਸੋ ਲਾਈਨ ਦੇ ਅੱਗੇ ਖਲੋ ਕੇ ਉਹ ਸ਼ਹੀਦ ਹੋਏ ਸਨ। ਉਹਨਾਂ ਦੇ ਭਰਾ ਸਰਦਾਰ ਕਰਮ ਸਿੰਘ ਸ਼ਿਮਲੇ ਵਿੱਚ ਫੌਜੀ ਦਫ਼ਤਰ ਵਿੱਚ ਕੰਮ ਕਰਦੇ ਸਨ। ਬੜੇ ਪ੍ਰੇਮੀ ਗੁਰਮੁਖ ਬੰਦੇ ਸੀਗੇ। ਉਹ ਆ ਕੇ ਮਹਾਂਪੁਰਖਾਂ ਨੂੰ ਆਪਣੇ ਨਗਰ ਅਕਾਲਗੜ੍ਹ ਜ਼ਿਲ੍ਹਾ ਗੁੱਜਰਾਂਵਾਲੇ ਵਿੱਚ ਲੈ ਗਏ। ਸੋ ਉੱਥੇ ਇੱਕ ਮਹੀਨਾ ਮਹਾਂਪੁਰਖ ਰਹੇ ਨੇ, ਕਥਾ ਕੀਰਤਨ ਤੇ ਅੰਮ੍ਰਿਤ ਪ੍ਰਚਾਰ ਹੁੰਦਾ ਰਿਹਾ। ਸੋ ਉੱਥੋਂ ਦੀਆਂ ਸੰਗਤਾਂ ਵੀ ਵਾਪਸ ਨਾ ਆਉਣ ਦੇਣ, ਪਰ ਮਹਾਂਪੁਰਖ ਉੱਥੋਂ ਫਿਰ ਵਾਪਸ ਆਏ ਤੇ ਆਉਂਦੇ ਹੋਏ ਮੁੱਛਲਾਂ ਨਗਰ ਵਿੱਚ ਆ ਗਏ ਸਰਦਾਰ ਵਿਸਾਖਾ ਸਿੰਘ ਦੇ ਘਰ, ਜਿਨ੍ਹਾਂ ਦੇ ਨਾਲ ਸ਼ਿਮਲੇ ਪਹਿਲਾਂ ਮੇਲ ਹੋਇਆ ਸੀ। ਉਹਨਾਂ ਦਾ ਪਿੰਡ ਪਿਛਲਾ ਮੁੱਛਲ ਹੈ। ਮੁੱਛਲ ਪਿੰਡ ਵਿੱਚ ਉਹਨਾਂ ਦੇ ਘਰ ਆਏ। ਇੱਥੇ ਆ ਕੇ ਕਥਾ ਕੀਰਤਨ ਦਾ ਪ੍ਰਵਾਹ ਚੱਲਿਆ, ਅੰਮ੍ਰਿਤ ਸੰਚਾਰ ਹੋਣ ਲੱਗਾ। ਲਾਗੇ ਲਾਗੇ ਪਿੰਡਾਂ ਦੇ ਲੋਕ ਮਹਾਂਪੁਰਖਾਂ ਕੋਲ ਆ ਕੇ ਕਥਾ ਕੀਰਤਨ ਸਰਵਣ ਕਰਦੇ ਤੇ ਜਦੋਂ ਸਮਾਪਤੀ ਹੁੰਦੀ, ਸਵੇਰੇ ਸ਼ਾਮਾਂ ਨੂੰ ਦੀਵਾਨ ਸਜਦੇ ਤੇ ਸਮਾਪਤੀ ਤੋਂ ਬਾਅਦ ਵਿੱਚ ਰਾਤ ਨੂੰ ਮਹਾਂਪੁਰਖ ਆ ਕੇ ਤੇ ਇੱਕ ਮੁੱਛਲਾਂ ਤੋਂ ਜੱਬੋਵਾਲ ਵਾਲੇ ਪਾਸੇ ਛੱਪੜ, ਜਿਹਨੂੰ ਬਘਿਆੜਾਂ ਵਾਲਾ ਛੱਪੜ ਲੋਕ ਕਹਿੰਦੇ ਸਨ, ਉੱਥੇ ਬਘਿਆੜ ਆ ਕੇ ਕਹਿੰਦੇ ਪਾਣੀ ਪੀਂਦੇ ਸਨ ਤੇ ਨੀਵੇਂ ਥਾਂ ਤੇ ਮਹਾਂਪੁਰਖ ਬਹਿ ਕੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਨੇ ਇਕਾਂਤ ਵਿੱਚ। ਇਹ ਤੋਂ ਮੁੱਛਲਾਂ ਦਾ ਇੱਕ ਸਰਦਾਰ ਖੁਸ਼ਹਾਲ ਸਿੰਘ, ਉਹ ਵੀ ਕਿਤੇ ਉਦੋਂ ਇੱਧਰ ਬਾਹਰ ਨੂੰ ਆਇਆ ਹੈ ਤੇ ਉਹ ਮਿਲ ਪਿਆ ਮਹਾਂਪੁਰਖਾਂ ਨੂੰ। ਕਹਿਣ ਲੱਗਾ, ਮਹਾਂਪੁਰਖੋ ਹੁਣ ਇੱਥੇ ਹੀ ਰਹੋ ਤੇ ਤੁਹਾਨੂੰ ਥੋੜ੍ਹੀ ਜ਼ਮੀਨ ਦੇ ਦਿੰਦੇ ਹਾਂ ਤੇ ਉਹਦੇ 'ਚ ਬਗੀਚੀ ਲਾ ਲਓ, ਕੁਟੀਆ ਪਾ ਕੇ ਇੱਥੇ ਰਹੋ। ਮਹਾਂਪੁਰਖਾਂ ਦੇ ਕਿੰਨੀ ਕੁ ਦੇਵੇਂਗਾ ਪ੍ਰੇਮੀਆਂ? ਆਂਦਾ ਦੇ ਦਾਂਗੇ ਦੋ ਤਿੰਨ ਵਿੱਘੇ। ਤੇ ਮਹਾਂਪੁਰਖਾਂ ਨੇ ਜਾਂ ਤਾਂ ਫਿਰ ਸਾਰੀ ਦੇ ਦੇ। ਆਖਿਆ ਤੇ ਮਹਾਂਪੁਰਖਾਂ ਨੇ ਹਾਸੇ ਨਾ। ਉਹ ਕਹਿਣ ਲੱਗਾ, ਮਹਾਂਪੁਰਖੋ ਸਾਰੀ ਦਿੱਤੀ ਤੇ ਤੁਸੀਂ ਹੁਣ ਇੱਥੇ ਰਹਿਣਾ ਹੈ। ਮਹਾਂਪੁਰਖ ਕਹਿੰਦੇ ਨਹੀਂ ਅਸੀਂ ਹੱਸਣ ਡਏ ਹਾਂ। ਕਹਿੰਦਾ ਨਹੀਂ ਹੁਣ ਬਚਨ ਹੋ ਗਿਆ ਮਹਾਂਪੁਰਖ, ਜ਼ਮੀਨ ਤੁਹਾਨੂੰ ਦਿੱਤੀ, ਤੁਸੀਂ ਇੱਥੇ ਰਹਿਣਾ ਹੁਣ। ਸੋ ਇੱਦਾਂ ਕਰਕੇ ਉਹ ਵੀ ਆਪਣੇ ਘਰ ਨੂੰ ਚਲੇ ਗਿਆ ਸਰਦਾਰ ਖੁਸ਼ਹਾਲ ਸਿੰਘ। ਮਹਾਂਪੁਰਖ ਵੀ ਆਪਣੇ ਸਥਾਨ 'ਤੇ ਚਲੇ ਗਏ। ਜਦ ਅਗਲਾ ਦਿਨ ਹੋਇਆ ਤੇ ਇੱਕ ਸਰਦਾਰ ਭਗਤ ਸਿੰਘ ਮਿਲ ਪਏ, ਜਿਹੜੇ ਉਹ ਵੀ ਮੁੱਛਲਾਂ ਨਗਰ ਦੇ ਹੀ ਨੇ। ਉਹ ਸੰਤ ਬਾਬਾ ਮਿਸ਼ਰਾ ਸਿੰਘ ਜਿਹੜੇ ਨਾ ਅੰਮ੍ਰਿਤਸਰ ਵਾਲੇ, ਉਹਨਾਂ ਦੇ ਡੇਰੇ ਦੇ ਮਹੰਤ ਰਤਨ ਸਿੰਘ ਜੀ ਦੇ ਸੇਵਕ ਸਨ। ਤੇ ਉਹ ਕਹਿਣ ਲੱਗੇ, ਮਹਾਂਪੁਰਖੋ ਸਾਡੇ ਸੰਤ ਬਾਬਾ ਰਤਨ ਸਿੰਘ ਜੀ ਨੂੰ ਮਿਲੋ, ਮਹੰਤ ਜੀ ਨੂੰ। ਉਹ ਵਾਹਿਗੁਰੂ ਸਿਮਰਨ ਦੇ ਨਾਲ ਇੱਕ ਹੋਰ ਅੱਖਰ ਦੱਸਦੇ ਜਿਹਦਾ ਬੜਾ ਸਵਾਦ ਆਉਂਦਾ ਏ। ਤੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਕਹਿਣ ਲੱਗੇ, ਨਹੀਂ, ਜਿਹੜਾ ਕਲਗੀਧਰ ਨੇ ਅੰਮ੍ਰਿਤ ਛਕਾਉਣ ਸਮੇਂ ਵਾਹਿਗੁਰੂ ਗੁਰ ਮੰਤਰ ਦਿੱਤਾ ਏ ਨਾ, ਜੋ ਸਾਨੂੰ ਪੰਜਾਂ ਪਿਆਰਿਆਂ ਤੋਂ ਮਿਲਿਆ ਹੈ, ਉਹ ਤੋਂ ਵੱਧ ਹੋਰ ਸਵਾਦ ਕਿਸੇ 'ਚ ਨਹੀਂ ਆ ਸਕਦਾ।
ਅਸੀਂ ਕੇਵਲ ਵਾਹਿਗੁਰੂ ਦਾ ਗੁਰਮੰਤਰ ਦਾ ਜਾਪ ਹੀ ਕਰਨਾ ਹੈ, ਸੋ ਸਾਸ ਗਰਾਸ ਜਪਣਾ ਹੈ। ਇੱਦਾਂ ਕਰਕੇ ਜਦੋਂ ਸਿੱਖਿਆ ਦਿੱਤੀ ਤੇ ਬਾਬਾ ਭਗਤ ਸਿੰਘ ਜੀ ਬੜੇ ਖੁਸ਼ ਹੋਏ। ਉਹ ਆਪਣੇ ਘਰ ਨੂੰ ਚਲੇ ਗਏ, ਮਹਾਂਪੁਰਖ ਆਪਣੇ ਸਥਾਨ ਤੇ ਚਲੇ ਗਏ। ਹੁਣ ਮੁੱਛਲਾਂ ਵਿੱਚ ਸੰਤ ਬਾਬਾ ਗੁਰਬਖਸ਼ ਸਿੰਘ ਜਿੱਥੇ ਰਹਿੰਦੇ ਸੀ ਨਾ, ਉੱਥੇ ਬਹੁਤੀ ਸੰਗਤ ਆਉਣੀ ਸ਼ੁਰੂ ਹੋ ਗਈ ਤੇ ਮਹਾਂਪੁਰਖ ਜਿਹੜੇ ਨੇ ਇਹ ਇਕਾਂਤ ਵਿੱਚ ਜ਼ਿਆਦਾ ਬੰਦਗੀ ਕਰਨੀ ਪਸੰਦ ਕਰਦੇ ਸਨ। ਮਹਾਂਪੁਰਖ ਇੱਕ ਦਿਨ ਉੱਥੋਂ ਤੁਰੇ, ਜਿੱਥੇ ਸਾਡੇ ਨਗਰ ਜੱਬੋਵਾਲ ਵਿੱਚ ਅੱਜ ਗੁਰਦੁਆਰਾ ਸੰਤਸਰ ਸਾਹਿਬ ਹੈ। ਇੱਥੇ ਉਦੋਂ ਉਜਾੜ ਸੀ, ਬਿਲਕੁਲ ਡਰਾਉਣਾ ਥਾਂ ਸੀਗਾ, ਪਿੰਡ ਤੋਂ ਬਹੁਤ ਦੂਰ ਸੀ ਤੇ ਇੱਥੇ ਝਾੜੀਆਂ ਸਨ। ਇੱਥੇ ਆ ਕੇ ਤੇ ਮਹਾਂਪੁਰਖ ਬੈਠ ਗਏ ਤੇ ਇੱਥੇ ਬਹਿ ਕੇ ਸਿਮਰਨ ਕਰਨ ਲੱਗੇ। ਕਾਫੀ ਸਮਾਂ ਇੱਥੇ ਸਿਮਰਨ ਕਰਦੇ ਰਹੇ। ਸੋ ਹੌਲੀ ਹੌਲੀ ਕਦੀ ਚਲੇ ਵੀ ਜਾਂਦੇ ਨੇ ਮੁੱਛੜੀ, ਫਿਰ ਆ ਕੇ ਇੱਥੇ ਬਹਿ ਜਾਂਦੇ ਨੇ। ਸੋ ਇੱਥੇ ਜਿਹੜਾ ਅਸਥਾਨ ਹੈ ਨਾ, ਉਹ ਪਹਿਲਾਂ ਇੱਕ ਸੰਤ ਜੀ ਇੱਥੇ ਪਹਿਲਾਂ ਵੀ ਹੋਏ ਨੇ, ਸੰਤ ਈਸ਼ਰ ਸਿੰਘ ਜੀ, ਉਹਨਾਂ ਵੀ ਇੱਥੇ ਬੰਦਗੀ ਕੀਤੀ ਹੈ। ਕਹਿੰਦੇ ਇੱਕ ਵਾਰੀ ਉਹਨਾਂ ਨੇ ਇੱਥੇ ਸ੍ਰੀ ਸਹਿਜ ਪਾਠ ਕਰਕੇ ਭੋਗ ਪਾਏ ਤੇ ਸਾਡੇ ਨਗਰ ਦੇ ਸਰਦਾਰ ਸੁੰਦਰ ਸਿੰਘ ਸ਼ਾਹ ਉਹ ਕਹਿਣ ਲੱਗੇ, ਬਾਬਿਓ ਕਿਤੇ ਭੋਗ ਪਿੰਡ ਵਾਲੇ ਗੁਰਦੁਆਰੇ ਪਾਉਂਦੇ ਚਾਰ ਜੀ ਹੋਰ ਵੱਧ ਜਾਣੇ ਸੀ। ਤੇ ਉਹ ਮਹਾਂਪੁਰਖ ਬਾਬਾ ਈਸ਼ਰ ਸਿੰਘ ਜੀ ਕਹਿਣ ਲੱਗੇ ਵੀ ਇੱਥੇ ਵੀ ਸਮਾਂ ਆਊਗਾ, ਵਧੇਰੇ ਸੰਗਤਾਂ ਮੇਲੇ ਲੱਗਿਆ ਕਰਨਗੇ, ਲੰਗਰ ਲੱਗਿਆ ਕਰਨਗੇ, ਬੇਅੰਤ ਸੰਗਤਾਂ ਆਉਣਗੀਆਂ। ਤੇ ਸਾਰੇ ਜਾਣੇ ਹੱਸ ਪਏ। ਜਿਹੜੀ ਸੰਗਤ ਬੈਠੀ ਸੀ ਕਹਿੰਦੇ ਬਾਬਾ ਸੁੱਖਾ ਪੀਂਦਾ ਏ ਸ਼ਰਦਾਈ ਵਿੱਚ ਪਾ ਕੇ ਤੇ ਸੁੱਖੇ ਦੇ ਲੋਰ ਨਾਲ ਹੀ ਆਖੀ ਜਾਂਦਾ ਏ। ਪਰ ਉਹਨਾਂ ਦੇ ਬਚਨ ਜਿਹੜੇ ਕਹੇ ਸੀ ਬਾਬੇ ਈਸ਼ਰ ਸਿੰਘ ਦੇ, ਉਹ ਅੱਜ ਸੱਚ ਹੋ ਰਹੇ ਨੇ। ਸੰਗਤਾਂ ਦੇ ਇੱਥੇ ਜੋੜ ਮੇਲੇ ਲੱਗਦੇ ਨੇ, ਗੁਰੂ ਕੇ ਲੰਗਰ ਹਰ ਵੇਲੇ ਚੱਲਦੇ ਨੇ। ਸੋ ਇੱਥੇ ਉਸ ਬਾਬਾ ਈਸ਼ਰ ਸਿੰਘ ਦੀ ਕੁਟੀਆ ਸੀ ਤੇ ਲਾਗੇ ਇੱਕ ਖੂਹੀ ਵੀ ਸੀ ਜਿਹਦੇ ਵਿੱਚੋਂ ਪਾਣੀ ਉਹ ਜਲ ਛਕਦੇ ਸੀ ਕੱਢ ਕੇ। ਸੋ ਇਸ ਅਸਥਾਨ ਤੇ ਤੇ ਕੱਚੀ ਕੁਟੀਆ ਸੀ। ਉਹ ਕਹਿੰਦੇ ਇੱਥੇ ਹੀ ਗੁਰਪੁਰੀ ਸੁਧਾਰ ਗਏ ਤੇ ਬਾਬਾ ਈਸ਼ਰ ਸਿੰਘ ਜੀ, ਤੇ ਉਹ ਫਿਰ ਕੁਟੀਆ ਵੀ ਢੱਠ ਗਈ ਤੇ ਖੂਹੀ ਵੀ ਜਿਹੜੀ ਉਹ ਪੂਰੀ ਗਈ। ਉਸ ਥਾਂ ਤੇ ਹੁਣ ਬਾਬਾ ਗੁਰਬਖਸ਼ ਸਿੰਘ ਮਹਾਂਪੁਰਖ ਆ ਕੇ ਬੈਠੇ ਨੇ, ਬੰਦਗੀ ਕਰਦੇ ਨੇ, ਝਾੜੀਆਂ ਨੇ ਆਲੇ ਦੁਆਲੇ। ਤੇ ਉਸ ਵੇਲੇ ਪਿੰਡ ਦੂਰ ਹੈ, ਇਸ ਕਰਕੇ ਕੋਈ ਬਹੁਤਾ ਇੱਧਰ ਆਉਂਦਾ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।